ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹੀਨਾ ਪੋਹ ਤੇ ਸ਼ਿਖਰ ਦੀ ਪਵੇ ਸਰਦੀ, ਠੰਡ ਚੀਰਦੀ ਹੱਡਾਂ ਨੂੰ ਜਾ ਰਹੀ ਸੀ। ਵੜੀ ਅਗਲੇ ਅੰਦਰੀਂ ਕੁੱਲ ਦੁਨੀਆ ਜੀ, ਗੋਡੇ ਗਲੇ ਨਾਲ ਠੰਡ ਲਵਾ ਰਹੀ ਸੀ। ਮਾਵਾਂ ਪੁੱਤਾਂ ਨੂੰ ਛਾਤੀ ਨਾਲ ਲਾਈ ਪਈਆਂ, ਅੱਗ ਬਾਲ ਕੇ ਕੋਈ ਸੁਕਾ ਰਹੀ ਸੀ। ਮੇਰੇ ਪੁੱਤ ਨੂੰ ਠੰਡ ਨਾ ਲੱਗ ਜਾਵੇ ਜੀ, ਦੁੱਧ ਕਾੜ੍ਹ ਕੇ ਕੋਈ ਪਿਲਾ ਰਹੀ ਸੀ। ਪਰ ਇੱਕ ਮਾਂ ਸਰਹੰਦ ਦੇ ਬੁਰਜ ਅੰਦਰ ਸਣੇ ਪੋਤਿਆਂ ਕਸ਼ਟ ਉਠਾ ਰਹੀ ਸੀ। ਲੁੱਟੀ ਗਈ ਜੋ ਸਰਸਾ ਦੇ ਆਣ ਕੰਢੇ ਜੀ, ਦਿਲ ਨੂੰ ਪੁੱਤਰ ਦੀ ਯਾਦ ਸਤਾ ਰਹੀ ਸੀ। ਤੇ ਦਿਲ ਨੂੰ ਪੁੱਤਰ ਦੀ ਯਾਦ ਸਤਾ ਰਹੀ ਸੀ।